ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਇਸ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਕੋਈ ਨਵੀਂ ਗੱਲ ਨਹੀਂ ਦੱਸਣ ਵਾਲੀ ਵੀ ਵਿਸਾਖੀ ਕਾਹਦੇ ਲਈ ਮਨਾਈ ਜਾਂਦੀ ਹੈ ਅਤੇ ਵਿਸਾਖੀ ਦੇ ਦਿਨ ਜੋ ਵੀ ਵਾਪਰਿਆ, ਕਿਤਾਬਾਂ ਵਿੱਚ ਵੀ ਆਪਾਂ ਪੜ੍ਹਦੇ ਹਾਂ ਵੀ ਖਾਲਸਾ ਪੰਥ ਦੀ ਸਥਾਪਨਾ ਹੋਈ, ਪੰਜ ਪਿਆਰਿਆਂ ਨੂੰ ਸਾਜਿਆ ਗਿਆ। ਪਰ ਕੁਝ ਗੱਲਾਂ ਦੇ ਪਿੱਛੇ ਵੀ ਕੁਝ ਗੱਲਾਂ ਹੁੰਦੀਆਂ ਨੇ, ਆਪਾਂ ਉਸ ਉਹਨਾਂ ਦਾ ਆਪਾਂ ਜ਼ਿਕਰ ਕਰਨਾ। ਅੱਜ ਆਪਾਂ ਉਹਨਾਂ ਨੂੰ ਅੱਗੇ ਬਰੀਕੀ ਦੇ ਵਿੱਚ ਗੱਲ ਕਰਾਂਗੇ। ਮੈਂ ਕਾਫੀ ਕਿਤਾਬਾਂ ਦੀ ਰੈਫਰੈਂਸ ਦੇ ਆਧਾਰ 'ਤੇ ਅਤੇ ਕਾਫੀ ਵੀਡੀਓਜ਼ ਦੇ ਆਧਾਰ 'ਤੇ ਗੱਲਾਂ ਕਰਨ ਜਾ ਰਿਹਾ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਛ ਗਲਤ ਬੋਲ ਹੁੰਦਾ ਤਾਂ ਮੈਂ ਖਿਮਾ ਦਾ ਜਾਚਕ ਹਾਂ। ਸ਼ੁਰੂ ਕਰਦੇ ਹਾਂ ਆਪਾਂ ਵਿਸਾਖੀ ਦੀ ਜਿਹੜੀ ਤਰੀਕ ਆ। ਸਭ ਤੋਂ ਪਹਿਲਾਂ ਜਿਹੜੇ ਬੱਚੇ ਆ, ਉਹਨਾਂ ਦਾ ਇੱਕ ਸਵਾਲ ਹੁੰਦਾ ਵੀ ਸਾ ਜਿਹੜਾ ਸਾਡਾ ਬਰਥਡੇ ਆ, ਇੱਕ ਫਿਕਸ ਡੇਟ ਨੂੰ ਮਨਾਇਆ ਜਾਂਦਾ ਆ, ਵੀ ਜੇ ਸਪੋਜ਼ ਕਰੋ ਵੀ ਇੱਕ ਜਨਵਰੀ ਆ ਅਤੇ ਅਗਲੇ ਸਾਲ ਦੀ ਵੀ ਇੱਕ ਜਨਵਰੀ ਨੂੰ ਮਨਾਇਆ ਜਾਂਦਾ। ਪਰ ਜਿਹੜੇ ਗੁਰੂ ਪੈ ਪੀਰ ਪੈਗੰਬਰਾਂ ਦੇ ਜਿਹੜੇ ਆਪਣੇ ਦਿਨ ਆ, ਜੋਤੀ ਜੋਤ ਦਿਵਸ ਆ, ਪ੍ਰਕਾਸ਼ ਪੁਰਬ ਆ, ਗੁਰਪੁਰਬ ਆ, ਇਹ ਅਲੱਗ-ਅਲੱਗ ਡੇਟਾਂ 'ਤੇ ਕਿਉਂ ਆਉਂਦੇ ਨੇ? ਕਾਫੀ ਬੱਚਿਆਂ ਦੇ ਸਵਾਲ ਹੁੰਦੇ ਨੇ ਅਤੇ ਇਸ ਵਿੱਚ ਉਹ ਪਜ਼ਲ ਵੀ ਹੁੰਦੇ ਨੇ, ਕਿਉਂਕਿ ਇਹ ਜਿਹੜਾ ਸਾਰਾ ਸਿਸਟਮ ਆ, ਇਹ ਚੰਨ ਦੀ ਦਿਸ਼ਾ ਦੇ ਨਾਲ ਕੀ ਆ, ਨਿਰਧਾਰਤ ਕੀਤਾ ਜਾਂਦਾ ਆ। ਜਿਹੜਾ ਆਪਣਾ ਚੰਨ ਆ, ਉਹ ਧਰਤੀ ਦੇ ਆਲੇ ਦੁਆਲੇ ਘੁੰਮਦਾ, ਉਸ ਦੇ ਕੁੱਲ ਸਤਾਈ ਨਛੱਤਰ ਨੇ ਅਤੇ ਜਿਹੜੇ ਨਛੱਤਰ ਦੇ ਕੋਲ ਉਹ ਚੰਨ ਜਾਂਦਾ, ਜਿਸ ਮਹੀਨੇ ਦੇ ਵਿੱਚ ਜਾਂਦਾ ਆ, ਅਤੇ ਉਸ ਨਛੱਤਰ ਦੇ ਹਿਸਾਬ ਨਾਲ ਉਸ ਮਹੀਨੇ ਦਾ ਨਾਮ ਦਿੱਤਾ ਜਾਂਦਾ ਆ। ਜਿਵੇਂ ਕਿ ਜਦੋਂ ਜਿਹੜਾ ਚੰਨ ਆ ਚਿੱਤਰਾ ਨਛੱਤਰਾਂ ਦੇ ਕੋਲ ਜਾਂਦਾ, ਉਹ ਮਤਲਬ ਤਾਰਿਆਂ ਦੇ ਝੁੰਡ ਦੇ ਕੋਲ ਜਾਂਦਾ, ਜਿਹਦਾ ਨਾਂ ਚਿੱਤਰਾ ਦਿੱਤਾ ਗਿਆ ਆ ਸੰਸਕ੍ਰਿਤ ਭਾਸ਼ਾ ਦੇ ਵਿੱਚ, ਅਤੇ ਉਸ ਮਹੀਨੇ ਨੂੰ ਆਪਾਂ ਚੇਤ ਦਾ ਮਹੀਨਾ ਕਹਿੰਦੇ ਹਾਂ। ਮੇਘਾ ਨਛੱਤਰ ਦੇ ਵਿੱਚ ਜਾਂਦਾ, ਉਸ ਮਹੀਨੇ ਆਪਾਂ ਮਾਘ ਦਾ ਨਾਂ ਦਿੱਤਾ ਜਾਂਦਾ। ਅਸ਼ਵਿਨ ਦੇ ਜਦੋਂ ਨਛੱਤਰ ਦੇ ਕੋਲ ਜਾਂਦਾ ਆ ਤਾਂ ਉਸ ਨੂੰ ਆਪਾਂ ਸਾਉਣ ਕਹਿੰਦੇ ਹਾਂ। ਇਸੇ ਤਰ੍ਹਾਂ ਜਦੋਂ ਵਿਸਾਖਾ ਨਾਮ ਦੇ ਇੱਕ ਤਾਰਿਆਂ ਦਾ ਝੁੰਡ ਆ, ਨਛੱਤਰ ਆ, ਉਸ ਦੇ ਕੋਲ ਜਦੋਂ ਚੰਨ ਜਾਂਦਾ ਆ ਅਤੇ ਉਸ ਨੂੰ ਆਪਾਂ ਵਿਸਾਖ ਕਹਿੰਦੇ ਹਾਂ। ਜੇ ਬਿਕਰਮੀ ਸੰਮਤ ਦੀ ਗੱਲ ਕਰੀਏ ਤਾਂ ਸਤਾਰਾਂ ਸੌ ਛਪੰਜਾ ਸੀ ਬਿਕਰਮੀ ਦੀ ਪਹਿਲੀ ਵਿਸਾਖ ਸੀਗੀ, ਜਦੋਂ ਗੁਰੂ ਮਹਾਰਾਜ ਨੇ ਆਪਣਾ ਖਾਲਸਾ ਪੰਥ ਦੀ ਸਥਾਪਨਾ ਕੀਤੀ। ਜੇ ਆਪਾਂ ਇੰਗਲਿਸ਼ ਕੈਲੰਡਰ ਦੀ ਗੱਲ ਕਰੀਏ, ਜਿਹੜੇ ਆਪਾਂ ਅੱਜ ਕੱਲ੍ਹ ਕੈਲੰਡਰ ਫੋਲੋ ਕਰ ਰਹੇ ਹਾਂ, ਉਸ ਦੇ ਹਿਸਾਬ ਨਾਲ ਸੋਲਾਂ ਸੌ ਨੜਿਨਵੇਂ ਈਸਵੀ ਸੀ, ਛੱਬੀ ਮਾਰਚ ਦਾ ਉਹ ਦਿਨ ਸੀਗਾ, ਕਿਉਂਕਿ ਚਾਰ ਸਾਲਾਂ ਬਾਅਦ ਜਿਹੜਾ ਲੀਪ ਈਅਰ ਆਉਂਦਾ ਆ, ਉਹ ਇੱਕ ਦਿਨ ਦਾ ਜਿਹੜਾ ਫਰਕ ਪੈਂਦਾ ਆ। ਇਸੇ ਕਰਕੇ ਕਈ ਬੱਚੇ ਪੁੱਛਦੇ ਜੀ ਤੇਰ੍ਹਾਂ ਅਪ੍ਰੈਲ ਦੀ ਵਿਸਾਖੀ ਆ ਜਾਂਦੀ, ਕਈ ਵਾਰ ਚੌਦਾਂ ਦੀ ਵਿਸਾਖੀ ਆ ਜਾਂਦੀ ਆ। ਇਸੇ ਕਰਕੇ ਉਹ ਚੰਨ ਦੇ ਹਿਸਾਬ ਦੇ ਨਾਲ ਚੱਕਰ ਚੱਲਦਾ ਆ। ਅਤੇ ਉਸ ਸਾਲ ਸੋਲਾਂ ਸੌ ਨੜਿਨਵੇਂ ਵਿੱਚ ਉਹ ਜਿਹੜਾ ਦਿਨ ਸੀਗਾ, ਛੱਬੀ ਮਾਰਚ ਦਾ ਦਿਨ ਸੀ, ਵੀਰਵਾਰ ਦਿਨ ਸੀਗਾ।
ਅਤੇ ਇਹਦੇ ਪਿੱਛੇ ਮੇਨ ਰੀਜ਼ਨ ਕੀ ਸੀਗਾ? ਕਈ ਤਰਕਵਾਦੀ ਲੋਕਾਂ ਨੇ ਗੱਲਾਂ ਕੀਤੀਆਂ ਵੀ ਕਿਉਂ ਕੀਤਾ ਗਿਆ। ਉਸ ਦਾ ਮੇਨ ਮਕਸਦ ਕਈ ਇਤਿਹਾਸਕਾਰਾਂ ਦੇ ਹਿਸਾਬ ਨਾਲ ਇਹ ਸੀਗਾ ਵੀ ਜੋਤ ਨੂੰ ਜੁਗਤ ਵਿੱਚ ਕਨਵਰਟ ਕਰਨਾ ਆ। ਅਤੇ ਅੱਜ ਵੀ ਕਈ ਇਤਿਹਾਸਕਾਰ ਵਰਣਨ ਕਰਦੇ ਆ ਵੀ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਆ, ਉਹ ਕਈ ਸਾਖੀਆਂ ਦੇ ਵਿੱਚ ਵਿਸਾਖ ਦੇ ਵਿੱਚ ਵੀ ਲਿਖਿਆ ਜਾਂਦਾ, ਪਰ ਅਸਲ 'ਚ ਆਪਾਂ ਜਿਹੜੀ ਮਨਾਉਂਦੇ ਕੱਤਕ ਦੀ ਪੁੰਨਿਆ ਨੂੰ ਮਨਾਉਂਦੇ ਹਾਂ। ਦੂਸਰੇ ਗੁਰੂ ਸਾਹਿਬਾਨ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਜਨਮ ਆ, ਉਹਨਾਂ ਦਾ ਵੀ ਜਨਮ ਵਿਸਾਖ 'ਚ ਹੋਇਆ ਅਤੇ ਜੋਤੀ ਜੋਤ ਵੀ ਉਹ ਵਿਸਾਖ ਵਿੱਚ ਹੀ ਹੋਏ ਨੇ। ਇਸੇ ਕਰਕੇ ਕਿਹਾ ਜਾਂਦਾ ਵੀ ਵਿਸਾਖ ਦਾ ਦਿਨ ਹੀ ਕਿਉਂ ਚੁਣਿਆ ਗਿਆ। ਅਤੇ ਇਸ ਜਿਹੜੇ ਪੰਜ ਪਿਆਰਿਆਂ ਦੇ ਨਾਮ ਆ, ਇਹ ਜਿਹੜੀ ਜੋਤ ਨੇ ਪਹਿਲਾਂ ਹੀ ਗੱਲ ਕਰਤੀ ਸੀ, ਗੁਰੂ ਨਾਨਕ ਦੇਵ ਜੀ ਨੇ ਵੀ ਇਹ ਗੱਲ ਕਰਤੀ ਸੀ, ਜੋ ਤਿਉ ਪ੍ਰੇਮ ਖੇਲਣ ਕਾ ਚਾਓ, ਸਿਰ ਤਲ ਗੜੀ ਮੇਰੀ ਆਓ। ਅਤੇ ਪੰਜਾਂ ਪਿਆਰਿਆਂ ਦੇ ਨਾਮਾਂ ਦਾ ਵਰਣਨ ਉਹਨੇ ਕਿਵੇਂ ਕੀਤਾ ਸੀਗਾ? ਧੌਲ ਧਰਮ ਦਇਆ ਕਾ ਪੂਤ, ਧਰਮ ਦੀ ਗੱਲ ਵੀ ਹੋ ਗਈ, ਦਇਆ ਦੀ ਗੱਲ ਵੀ ਹੋ ਗਈ। ਜੇ ਜੀਵੇ ਪੱਖ ਲੱਖੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਹਿੰਮਤ ਦੀ ਗੱਲ ਕਰਤੀ। ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨ ਹੋਈ, ਮੁਹਕਮ ਦੀ ਗੱਲ ਵੀ ਕਰਤੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਉੱਥੇ ਸਾਹਿਬ ਦੀ ਗੱਲ ਕਰਤੀ। ਪੰਜਾਂ ਪਿਆਰਿਆਂ ਦੇ ਜਿਹੜੇ ਨਾਮ ਸੀ ਉਹਨੇ ਪਹਿਲਾਂ ਹੀ ਵਰਣਨ ਕਰਤੇ। ਅਤੇ ਖਾਲਸਾ ਪੰਥ ਦੀ ਸਥਾਪਨਾ ਕਰਨ ਦੀ, ਖਾਲਸਾ ਸਾਜਣ ਦੀ ਲੋੜ ਕਾਹਦੇ ਲਈ ਪਈ? ਗਿੱਦੜੋਂ ਸ਼ੇਰ ਬਣਾਉਣ ਦੀ ਕਿਉਂ ਲੋੜ ਪਈ? ਸੰਤ ਨੂੰ ਸਿਪਾਹੀ ਬਣਾਉਣ ਦੀ ਕਿਉਂ ਲੋੜ ਪਈ? ਕਿਉਂਕਿ ਉਹੀ ਅਕਾਲ ਪੁਰਖ ਆ ਜਿਹੜਾ ਭਿਖਾਰੀ ਨੂੰ ਰਾਜ ਕਰਵਾ ਦਿੰਦਾ ਆ ਅਤੇ ਰਾਜੇ ਤੋਂ ਭਿਖਾਰੀ ਬਣਾ ਦਿੰਦਾ। ਕਦੇ ਸੋਚਿਆ ਨਹੀਂ ਸੀ ਵੀ ਇੱਕ ਛੋਟੀ ਜਿਹੀ ਵਰਲਡ ਦੀ ਪਾਪੂਲੇਸ਼ਨ ਦੀ ਕਮਿਊਨਿਟੀ ਜਿਹੜੀ ਸਿੱਖ ਨੇ, ਸਿਰਫ ਦੋ ਪਰਸੈਂਟ ਨੇ ਇਹ, ਇਨੀ ਜਿਹੜੀ ਦਿੱਲੀ ਨੂੰ ਮੁਗਲਾਂ ਨਾਲੋਂ ਵੀ ਵੱਧ ਵਾਰ ਜਿੱਤਿਆ ਆ, ਸਤਾਰਾਂ ਵਾਰ ਦਿੱਲੀ ਜਿੱਤੀ ਆ। ਅਤੇ ਗੁਰੂ ਮਹਾਰਾਜ ਦਾ ਥਾਪੜਾ ਲੈ ਕੇ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਬਘੇਲ ਸਿੰਘ ਹੋਣੀ ਦਿੱਲੀ ਦਾ ਤਖਤ ਹੀ ਪੱਟ ਸਿੱਟਿਆ ਸੀਗਾ। ਜੇ ਤੁਸੀਂ ਅੱਜ ਵੀ ਦੇਖਣਾ, ਜਿਹੜਾ ਦਿੱਲੀ ਲਾਲ ਕਿਲ੍ਹੇ ਦੇ ਉੱਪਰ ਜਿਹੜਾ ਮੇਨ ਕਿੰਗ ਦੀ ਕੁਰਸੀ ਹੁੰਦੀ ਸੀ, ਜਿਹਨੂੰ ਆਪਾਂ ਤਖਤ ਕਹਿੰਦੇ ਸੀਗੇ, ਜਿੱਥੇ ਬਿਰਾਜਮਾਨ ਰਾਜਾ ਬਿਰਾਜਮਾਨ ਹੁੰਦਾ ਸੀ, ਉਹ ਦਿੱਲੀਓਂ ਪੱਟ ਕੇ ਲਿਆ ਕੇ ਉਹਨੇ, ਜੇ ਤੁਸੀਂ ਅੱਜ ਵੀ ਦੇਖਣਾ ਚਾਹੋ, ਦਰਬਾਰ ਸਾਹਿਬ ਦੀ ਜਦੋਂ ਆਪਾਂ ਪਰਿਕਰਮਾ ਕਰਦੇ ਹਾਂ, ਉੱਥੇ ਬੁੰਗੇ ਆ, ਬੁੰਗਿਆਂ ਦੇ ਵਿੱਚ ਉਹ ਥੱਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਹਜ਼ੂਰੀ 'ਤੇ ਥੱਲੇ ਸੁਸ਼ੋਭਿਤ ਕੀਤਾ, ਉੱਤੋਂ ਮਤਲਬ ਗੁਰੂ ਮਹਾਰਾਜ ਨੂੰ ਉੱਪਰ ਰੱਖਿਆ ਅਤੇ ਉਹ ਜਿਹੜਾ ਉਹ ਤਖਤ ਆ, ਉਹ ਤਖਤ ਆਪਣਾ ਨੀਚੇ ਰੱਖਿਆ ਗਿਆ। ਬੁੰਗਿਆਂ ਵਿੱਚ ਤੁਸੀਂ ਜਾ ਕੇ ਉਸ ਨੂੰ ਦੇਖ ਸਕਦੇ ਆ। ਸਭ ਤੋਂ ਪਹਿਲਾਂ ਇੱਕ ਹਜ਼ਾਰ ਇੱਕ 'ਚ ਮਹਿਮੂਦ ਗਜ਼ਨਵੀ ਨੇ ਭਾਰਤ 'ਤੇ ਅਟੈਕ ਕੀਤਾ ਅਤੇ ਵਜ਼ੀਰ ਕੁੱਤਿਆਂ ਵਾਂਗ ਲੋਕਾਂ ਨੂੰ ਨੋਚ ਦਿੰਦੇ ਸੀਗੇ। ਮੁਗਲ ਸ਼ੇਰ ਬਣੀ ਬੈਠੇ ਸੀ, ਕਿਉਂਕਿ ਤਲਵਾਰ ਸਾਹਮਣੇ ਮਾਲਾ ਦਾ ਕੋਈ ਰੋਲ ਨਹੀਂ ਚੱਲਦਾ।
ਅਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਬਾਬਰ ਨੇ ਅਟੈਕ ਕੀਤਾ ਅਤੇ ਗੁਰੂ ਨਾਨਕ ਦੇਵ ਜੀ ਨੇ ਵਰਣਨ ਕੀਤਾ, ਖੁਰਸਾਨ ਖਸਮਾਨਾ ਕੀਆ ਹਿੰਦੋਸਾਂ ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਜਮਕਰ ਮੁਗਲ ਚੜ੍ਹਾਇਆ, ਇਤੇ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਜੇ ਅੱਜ ਆਪਾਂ ਗੱਲ ਕਰੀਏ ਵੀ ਕਿਸੇ ਸਾਹਮਣੇ ਕੋਈ ਆਪਣਾ ਰਾਜਾ, ਆਪਾਂ ਰਾਜੇ ਨੂੰ ਉਨੀ ਇੱਕੀ ਬੋਲ ਦਈਏ ਤਾਂ ਅਗਲੇ ਨੇ ਆਪਣੇ ਜੁੱਤੀਆਂ ਮਾਰਨੀਆਂ। ਪਰ ਸਿਰਫ ਗੁਰੂ ਸਾਹਿਬਾਨ ਸੀ ਜਿਨ੍ਹਾਂ ਨੇ ਬਾਬਰ ਨੂੰ ਸਾਹਮਣੇ ਲਲਕਾਰ ਕੇ ਕਹਿ ਦਿੱਤਾ ਸੀਗਾ ਵੀ ਤੂੰ ਬਾਬਰ ਨਹੀਂ ਆ, ਜਾਬਰ ਆ। ਇਸੇ ਤਰ੍ਹਾਂ ਹੌਲੀ ਹੌਲੀ ਤਖਤ ਪਲਟਦੇ ਗਏ, ਲਹੂ ਵਹਿੰਦਾ ਗਿਆ। ਜਦੋਂ ਜੰਜੂ ਡਿੱਗਣ ਦੀ ਗੱਲ ਆਈ ਤਾਂ ਕਸ਼ਮੀਰੀ ਪੰਡਤਾਂ ਨੇ ਦੀ ਸਮਝ ਵਿੱਚ ਇਹ ਗੱਲ ਆਈ ਵੀ ਜਿਹੜਾ ਗੁਰੂ, ਜਿਹੜੀ ਜੋਤ ਮੱਖਣ ਸ਼ਾਹ ਵਰਗੇ ਦਾ ਜਹਾਜ਼ ਨੂੰ ਵੀ ਤਾਰ ਸਕਦੀ ਹੈ, ਵੀ ਸਾਡੇ ਜੰਜੂ ਨੂੰ ਕਿਉਂ ਨਹੀਂ ਤਾਰ ਸਕਦਾ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਔਰੰਗਜ਼ੇਬ ਨੂੰ ਕਿਹਾ ਸੀ, ਲਲਕਾਰ ਕੇ ਕਿਹਾ ਸੀ, ਦੂਰ ਦੀਨ ਤੋਂ ਤੂੰ ਦਾਰੇ ਦੁਰਸਤ ਦੁਰਮਤ ਦੀਨ, ਸ਼ਹਿਨਸ਼ਾਹ ਔਰੰਗਜ਼ੇਬ ਆਲਮੀਨ। ਇਸੇ ਤਰ੍ਹਾਂ ਔਰੰਗਜ਼ੇਬ ਨੂੰ ਵੀ ਕਿਹਾ ਗਿਆ ਵੀ ਤੂੰ ਆਪਣੇ ਲਿਬਾਸ ਤਾਂ ਪੀਰਾਂ ਵਾਲੇ ਪਾਈ ਫਿਰਦਾ, ਪਰ ਤੇਰੇ ਅੰਦਰ ਕੀ ਆ, ਇੱਕ ਜਾਬਰ ਆ ਅਤੇ ਇੰਨਾ ਜ਼ੁਲਮ ਕਰਦਾ ਆ। ਅਤੇ ਜਹਾਂਗੀਰ ਨੂੰ ਵੀ ਗੁਰੂ ਅਰਜਨ ਦੇਵ ਜੀ ਨੇ ਸਮਝਾਇਆ ਸੀ, ਪਰ ਜਹਾਂਗੀਰ ਨੇ ਵੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦ ਕਰਵਾ ਦਿੱਤਾ। ਸਿਰਫ ਦੁਨੀਆ ਦੇ ਵਿੱਚ ਇੱਕੋ ਹੀ ਇੱਕ ਕੌਮ ਆ ਜਿਹੜੀ ਦੂਸਰੀਆਂ ਗੁਆਂਢੀਆਂ ਕੌਮਾਂ ਵਾਸਤੇ ਵੀ ਆਪਣਾ ਸਿਰ ਧੜੀ ਤੋਂ ਵੱਖ ਕਰਵਾ ਸਕਦੀਆਂ ਨੇ। ਇਸ ਦੀ ਐਗਜ਼ਾਮਪਲ ਆਪਣੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਦੂਸਰੀ ਕੌਮ ਦੀ ਖਾਤਰ, ਚਾਹੇ ਉਸ ਟਾਈਮ ਦੇ ਵਿੱਚ ਮੁਸਲਮਾਨ ਵੀ ਉਹਨਾਂ ਦੇ ਕੋਲ ਚਲ ਜਾਂਦੇ, ਉਹਨਾਂ ਲਈ ਵੀ ਇੱਦਾਂ ਕਰਦੇ ਜਿਸ ਤਰ੍ਹਾਂ ਹਿੰਦੂ ਵੀਰ ਗਏ ਸੀ ਉਹਨਾਂ ਕੋਲ। ਉਹਨੇ ਆਪਣਾ ਕੀ ਆ ਜਿਹੜਾ ਸੀਸ ਆ ਉਹ ਜੰਜੂ ਦੀ ਰੱਖਿਆ ਲਈ ਆਪਣਾ ਸੀਸ ਵਾਰਤਾ। ਇੱਥੇ ਅੱਲਾ ਯਾਰ ਖਾਂ ਯੋਗੀ ਨੇ ਵੀ ਕਿਹਾ ਆ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਆ ਉਸ ਤੋਂ ਉੱਪਰ ਅੱਜ ਤੱਕ ਨਾ ਮੈਨੂੰ ਉਹਦੇ ਕੋਈ ਬਰਾਬਰ ਮਿਲਿਆ, ਨਾ ਉਸ ਤੋਂ ਉੱਪਰ ਆਇਆ, ਮੈਂ ਉਹਦੀ ਤੁਲਨਾ ਕਿਸੇ ਨਾਲ ਵੀ ਨਹੀਂ ਕਰ ਸਕਦਾ। ਨਾਲੇ ਉਹ ਪੰਜ ਨਮਾਜ਼ੀ ਬੰਦਾ ਸੀ। ਕਹਿੰਦਾ ਵੀ ਇੱਦਾਂ ਦੀ ਕੋਈ ਤੱਕੜੀ 'ਚ ਬੈਠਣ ਵਾਲਾ ਜੰਮਿਆ ਹੀ ਨਹੀਂ। ਸਵਾ ਲੱਖ ਪੈਗੰਬਰ ਮੰਨੇ ਜਾਂਦੇ ਨੇ, ਤੇਤੀ ਕਰੋੜ ਦੇਵਤੇ ਮੰਨੇ ਜਾਂਦੇ ਨੇ ਦੁਨੀਆ 'ਤੇ ਹੋਏ ਨੇ, ਨੌ ਕਰੋੜ ਦੇਵਤੀਆਂ ਮੰਨੀਆਂ ਜਾਂਦੀਆਂ ਨੇ, ਪਰ ਉਹਨਾਂ ਵਿੱਚੋਂ ਇੱਕ ਵੀ ਗੁਰੂ ਗੋਬਿੰਦ ਸਿੰਘ ਦੇ ਬਰਾਬਰ ਨੂੰ ਮੈਂ ਕਿਸੇ ਨੂੰ ਸਮਝਦਾ। ਇਸੇ ਕਰਕੇ ਉਹਨੇ ਕਿਹਾ ਵੀ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਵੋ ਕਮ ਹੈ। ਹਰ ਜੰਦ ਮੇਰੇ ਹਾਥ ਮੇਂ ਪੁਰਜੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਵਸਫ ਕਹਾਂ ਤਾਬੇ ਰਕਮ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਮਹਿਰ ਕੋ ਦੇਖੇ, ਸਾਹਿਲ ਕੋ ਮਝਦਾਰ ਕੋ ਜਾਂ ਲਹਿਰ ਕੋ ਦੇਖੇ।
ਤੇ ਗੁਰੂ ਗੋਬਿੰਦ ਸਿੰਘ ਵਰਗਾ ਕਹਿੰਦਾ ਦੁਨੀਆ 'ਤੇ ਨਾ ਕੋਈ ਹੋਇਆ ਆ ਤੇ ਨਾ ਕੋਈ ਹੋਊਗਾ। ਆਪਾਂ ਦੁਬਾਰਾ ਗੱਲ ਉੱਥੇ ਲੈ ਜਾਂਦੇ ਹਾਂ ਜਦੋਂ ਖਾਲਸਾ ਪੰਥ ਦੀ ਸਥਾਪਨਾ ਹੋਈ ਤੇ ਉਸ 'ਤੇ ਕੀ ਆ, ਉੱਥੇ ਆਪਾਂ ਦੇਖਦੇ ਹਾਂ ਵੀ ਜਿਹੜੇ ਉਸ ਜਗ੍ਹਾ ਦੇ ਮੇਨ ਗਵਾਹ ਸੀਗੇ, ਸਿਰਫ ਦੋ ਬੰਦਿਆਂ ਨੂੰ ਮੰਨਿਆ ਜਾ ਰਿਹਾ ਜਿਹਨੇ ਆਉਣ ਵਾਲੇ ਸਮੇਂ ਦੇ ਵਿੱਚ ਆ ਕੇ ਇਤਿਹਾਸ ਦੇ ਵਿੱਚ ਉਸ ਚੀਜ਼ ਦਾ ਵਰਣਨ ਕੀਤਾ। ਪਹਿਲਾਂ ਤਾਂ ਸੀਗਾ ਔਰੰਗਜ਼ੇਬ ਦਾ ਛੱਡਿਆ ਹੋਇਆ ਜਾਸੂਸ, ਜਿਹਨੇ ਪੂਰੀ ਲਿਖਤੀ ਰਿਪੋਰਟ ਦਿੱਤੀ, ਦਿੱਲੀ ਵਿੱਚ ਜਾ ਕੇ ਪੇਸ਼ ਕੀਤਾ, ਜੋ ਜੋ ਉਹਨੇ ਦੇਖਿਆ ਉਹ ਕੋਈ ਹੋਇਆ। ਇੱਕ ਉੱਥੇ ਸੀਗਾ ਕਵੀ ਸੈਨਾਪਤੀ। ਕਵੀ ਸੈਨਾਪਤੀ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਆ। ਉਸ ਟਾਈਮ ਦੇ ਸਿੱਖ ਤੇ ਸਾਡੇ ਵਰਗੇ ਸਿੱਖਾਂ ਦੇ ਵਿੱਚ ਬਹੁਤ ਫਰਕ ਸੀਗਾ। ਉਸ ਟਾਈਮ ਦੇ ਸਿੱਖ ਕੀ ਕਹਿੰਦੇ ਸੀ? ਜੋ ਗੁਰੂ ਮਹਾਰਾਜ ਨੇ ਹੁਕਮ ਕਰਤਾ ਸੱਤ ਵਜਨ। ਤੇ ਆਪਣੇ ਵਰਗੇ ਅੱਜ ਕੱਲ੍ਹ ਦੇ ਕਹਿੰਦੇ ਆ ਜੇ ਆਪਾਂ ਨੂੰ ਕੋਈ ਇਕੱਠ ਦੀ ਆਵਾਜ਼ ਐਲਾਨ ਕੀਤਾ ਜਾਵੇ ਵੀ ਪਹੁੰਚਣਾ ਹੈ, ਕਾਹਦੇ ਲਈ ਪਹੁੰਚਣਾ, ਕਿਉਂ ਪਹੁੰਚਣਾ ਆ, ਸਾਨੂੰ ਕਾਹਦੇ ਲਈ ਬੁਲਾਇਆ ਹੋਊਗਾ, ਆਪਾਂ ਪਹਿਲਾਂ ਕਿੰਤੂ ਪਰੰਤੂ ਕਰਦੇ ਹਾਂ। ਪਰ ਉਸ ਟਾਈਮ ਦੇ ਵਿੱਚ ਕੀ ਆ, ਕੋਈ ਕਿੰਤੂ ਪਰੰਤੂ ਨਹੀਂ ਸੀ। ਜੋ ਹੁਕਮ ਹੋਇਆ, ਗੁਰੂ ਮਹਾਰਾਜ ਨੇ ਹੁਕਮ ਕੀਤਾ, ਲੱਖਾਂ ਦੀ ਤਾਦਾਦ ਵਿੱਚ ਉੱਥੇ ਬੰਦੇ ਪਹੁੰਚੇ ਤੇ ਇਹ ਬਹੁਤ ਹੀ ਪ- ਪ- ਬੜਾ ਇਕੱਠ ਹੋਇਆ। ਜਿਸ ਟਾਈਮ 'ਤੇ ਆਪਾਂ ਹੁਣ ਜਾ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਦੇ ਹਾਂ ਤੇ ਜਿੱਥੇ ਗੁਰੂ ਗੋ ਗੁਰੂ ਗੋ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਉਸ ਜਗ੍ਹਾ 'ਤੇ ਕੀ ਹੈ ਇਹ ਇਕੱਠ ਹੋਇਆ ਸੀਗਾ। ਤੇ ਗੁਰੂ ਮਹਾਰਾਜ ਨੇ ਕੀ ਕੀਤਾ ਸੀ, ਉਸ ਪਹਾੜੀ 'ਤੇ ਇੱਕ ਬੜਾ ਪਲੇਟਫਾਰਮ ਬਣਾਇਆ, ਇੱਕ ਨੀਲਾ ਤੰਬੂ ਲਾਇਆ ਤੇ ਹਮੇਸ਼ਾ ਹੀ ਜਿਹੜੀ ਗੁਰੂ ਜੀ ਕੋਲ ਤੇਗ ਹੁੰਦੀ ਸੀਗੀ। ਪਰ ਉਸ ਦਿਨ ਕੀ ਹੋਇਆ, ਜਿਹੜੀ ਉਹ ਤੇਗ ਆ ਉਹ ਮਿਆਨ ਦੇ ਵਿੱਚੋਂ ਬਾਹਰ ਕੱਢੀ ਤੇ ਗੁਰੂ ਜੀ ਨੇ ਸੀਸ ਮੰਗੇ। ਇਹ ਅਲੱਗ-ਅਲੱਗ ਆਪਾਂ ਕਈ ਕਿਤਾਬਾਂ 'ਚ ਪੜ੍ਹਦੇ ਹਾਂ ਜੀ, ਉੱਥੇ ਸਾਰੇ ਜਦੋਂ ਦੇਖ ਕੇ ਸੁੰਨ ਹੋ ਗਏ। ਕਿਸੇ ਨੇ ਲਿਖਿਆ ਜੀ ਕੁਛ ਡਰ ਕੇ ਭੱਜ ਗਏ, ਕਈਆਂ ਨੇ ਲਿਖਿਆ ਵੀ ਜੀ ਕੋਈ ਮਾਤਾ ਗੁਜਰੀ ਦੇ ਪਾਸ ਵੀ ਇਹ ਗਏ ਵੀ ਇਹ ਕੀ ਕਰਨ ਜਾ ਰਹੇ ਨੇ ਗੁਰੂ ਮਹਾਰਾਜ। ਇਹ ਸਾਰਾ ਕੁਝ ਇਤਿਹਾਸ ਵਿੱਚ ਵਰਣਨ ਲਿਖਤੀ ਮੌਜੂਦ ਆ। ਤੇ ਉਸ ਟਾਈਮ ਕੀ ਸੀ, ਚਾਰੇ ਸਾਹਿਬਜ਼ਾਦਿਆਂ ਦਾ ਜਨਮ ਹੋ ਚੁੱਕਾ ਸੀਗਾ। ਜਿਹੜੇ ਬਾਬਾ ਅਜੀਤ ਸਿੰਘ ਜੀ ਸੀ, ਇਹ ਮਾਤਾ ਸੁੰਦਰੀ ਜੀ ਦੇ ਕੁੱਖੋਂ ਹੋਏ ਸੀਗੇ ਤੇ ਬਾਕੀ ਤਿੰਨ ਸਾਹਿਬਜ਼ਾਦੇ ਮਾਤਾ ਜੀਤੋ ਜੀ ਦੇ ਕੁੱਖੋਂ ਹੋਏ ਸੀ। ਮਾਤਾ ਸਾਹਿਬ ਕੌਰ ਉਸ ਦਿਹਾੜੇ ਤੋਂ ਦੋ ਸਾਲ ਬਾਅਦ ਉੱਥੇ ਪਹੁੰਚੇ ਸੀਗੇ। ਤੇ ਗੱਲ ਸੀਗੀ ਵਿਸ਼ਵਾਸ ਦੀ, ਵਿਸ਼ਵਾਸ ਕਰਕੇ ਲੋਕੀ ਉੱਥੇ ਪਹੁੰਚੇ ਤੇ ਗੁਰੂ ਜੀ ਨੇ ਆਵਾਜ਼ ਦਿੱਤੀ ਤੇ ਪਹਿਲਾਂ ਇੱਕ ਸਿੰਘ ਉੱਠਿਆ, ਉਹ ਅੰਦਰ ਲੈ ਕੇ ਗਏ ਤੰਬੂ ਵਿੱਚੋਂ। ਜਦੋਂ ਉਹ ਲਿਬੜੀ ਹੋਈ ਖੂਨ ਦੇ ਨਾਲ ਲੱਥਪੱਥ ਤਲਵਾਰ ਉਹਨੇ ਲਿਆ ਕੇ ਦੁਬਾਰਾ ਕਿਹਾ ਵੀ ਮੈਨੂੰ ਇੱਕ ਸੀਸ ਦੀ ਲੋੜ ਆ। ਫਿਰ ਇਸੇ ਤਰ੍ਹਾਂ ਦੂਸਰਾ ਸਿੰਘ ਗਏ, ਤੀਸਰੇ ਗਏ, ਚੌਥੇ ਗਏ, ਪੂਰੇ ਪੰਜ ਪਿਆਰੇ ਉਹੀ ਸਾਜ ਕੇ ਜਦੋਂ ਬਾਹਰ ਲੈ ਕੇ ਆਏ ਤੇ ਮਾਤਾ ਜੀਤੋ ਜੀ ਨੇ ਆਪਣੇ ਪੱਲੇ 'ਚ ਪਤਾਸੇ ਰੱਖੇ ਸੀ, ਉਹ ਫੌਲਾਦੀ ਬਰਤਨ 'ਚ ਪਾਣੀ, ਜਿਹੜਾ ਫੌਲਾਦੀ ਬਰਤਨ 'ਚ ਪਾਣੀ ਸੀ ਉਹਦੇ ਵਿੱਚ ਘੋਲ ਕੇ ਅੰਮ੍ਰਿਤ ਬਣਾ ਕੇ ਪੰਜਾਂ ਬਾਣੀਆਂ ਦਾ ਪਾਠ ਕਰਕੇ ਉਸ ਨੂੰ ਪੰਜਾਂ ਪਿਆਰਿਆਂ ਨੂੰ ਛਕਾਇਆ ਗਿਆ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਆਪ ਅੰਮ੍ਰਿਤ ਛਕਿਆ ਇਸੇ ਤਰ੍ਹਾਂ ਉਹਨਾਂ ਦੇ ਪਰਿਵਾਰ ਨੇ ਅੰਮ੍ਰਿਤ ਛਕਿਆ ਅਤੇ ਪੂਰਾ ਸਾਰਾ ਹੀ ਇੱਕ ਸਥੂਲ ਦ੍ਰਿਸ਼ ਸੀਗਾ। ਇਤਿਹਾਸ ਵਿੱਚ ਲਿਖਿਆ ਗਿਆ ਵੀ ਘੱਟੋ ਘੱਟ ਵੀਹ ਕੁ ਹਜ਼ਾਰ ਦੇ ਨੇੜੇ ਸੰਗਤ ਨੇ ਅੰਮ੍ਰਿਤ ਛਕ ਕੇ ਸਿੰਘ ਸਜ ਗਈਆਂ ਸੀ ਉਸ ਟਾਈਮ। ਅਤੇ ਇਸ ਦਾ ਦੂਸਰਾ ਪੱਖ ਵੀ ਹੈ ਕਿ ਜਿਹੜੀ ਘਟਨਾ ਕੋਈ ਆਮ ਜਾਂ ਸਧਾਰਨ ਘਟਨਾ ਨਹੀਂ ਸੀ, ਨਾ ਹੀ ਘਟਨਾ ਇੱਦਾਂ ਦੀ ਕਦੇ ਵਾਪਰੀ ਸੀ, ਨਾ ਹੀ ਕਦੇ ਵਾਪਰੂਗੀ। ਪਰ ਇਹ ਜਿਹੜਾ ਕਿਉਂਕਿ ਜਿਹੜਾ ਮਨੁੱਖੀ ਮਨ ਆ, ਹਰ ਚੀਜ਼ ਦੀ ਘੋਖ ਕਰਦਾ ਆ, ਤਰਕ ਕਰਦਾ ਆ। ਜੇ ਕੋ ਇੱਦਾਂ ਪੜਤਾਲ ਨਾ ਕਰੇ ਤਾਂ ਵਿਕਸਿਤ ਨਾ ਹੋਵੇ, ਕਿਉਂਕਿ ਆਪਾਂ ਕਲਾਸਾਂ ਵਿੱਚ ਵੀ ਪੜ੍ਹਦੇ ਹਾਂ, ਕੁਛ ਨਹੀਂ ਕਰਦੇ ਹਾਂ ਜੀ, ਇੱਦਾਂ ਕਿਵੇਂ ਹੋ ਗਿਆ, ਇਹਦਾ ਆਨਸਰ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਹੋਣਾ ਚਾਹੀਦਾ ਸੀ। ਪਰ ਕੁਝ ਗੱਲਾਂ ਹੁੰਦੀਆਂ ਆ, ਉਹ ਉਸ ਤੱਕ ਆਪਾਂ ਨਹੀਂ ਪਹੁੰਚ ਸਕਦੇ। ਇਸੇ ਤਰ੍ਹਾਂ ਦੋ ਤਰ੍ਹਾਂ ਦੇ ਗਿਆਨਾਂ ਦਾ ਵਰਣਨ ਕੀਤਾ ਗਿਆ, ਪੁਰਾਤਨ ਗਿਆਨ ਅਤੇ ਆਧੁਨਿਕ ਗਿਆਨ, ਜਿਹਨੂੰ ਆਪਾਂ ਅੱਜ ਕੱਲ੍ਹ ਕਹਿ ਦਈਏ ਮਾਡਰਨ ਗਿਆਨ। ਗੁਰੂ ਜੀ ਦੀਆਂ ਗੱਲਾਂ ਕੁਝ ਤਾਂ ਬੁੱਝੀਆਂ ਜਾ ਸਕਦੀਆਂ ਨੇ, ਪਰ ਕੁਝ ਅਬੁੱਝ ਨੇ। ਆਪਾਂ ਜੇ ਆਪਾਂ ਗੱਲ ਕਰੀਏ ਮਰਿਆਦਾ ਦੀ, ਉਹ ਮਰਿਆਦਾ 'ਤੇ ਚੱਲ ਕੇ ਹੀ ਆਪਾਂ ਬੁੱਝ ਸਕਦੇ ਹਾਂ। ਆਪਾਂ ਇੰਨੇ ਜਾਣੀ ਜਾਣ ਨਹੀਂ ਹੋ ਗਏ। ਕਈ ਅਜੇ ਵੀ ਇਤਿਹਾਸ ਵਿੱਚ ਵੀ ਕਈ ਲਿਖਦੇ ਨੇ, ਕੋਈ ਕਿੰਤੂ ਪਰੰਤੂ ਕਰਦੇ ਨੇ ਵੀ ਜਿਹੜੇ ਗੁਰੂ ਸੀਗੇ ਇਹ ਆਮ ਰੂਪ ਵਿੱਚ ਹੀ ਸੀਗੇ, ਜਿੱਦਾਂ ਆਪਾਂ ਮਨੁੱਖ ਆ ਉਹ ਵੀ ਮਨੁੱਖ ਸੀ। ਪਰ ਨਹੀਂ, ਉਹ ਗੁਰੂ ਇੱਕ ਜੋਤ ਸੀਗੇ, ਆਪਣੇ ਕੁੱਲ ਕਾਇਨਾਤ ਦੇ ਮਾਲਕ ਸੀਗੇ। ਉਹਨਾਂ ਨੇ ਜੋ ਕੁਛ ਵੀ ਕੀਤਾ ਇੱਕ ਮਨੁੱਖੀ ਜਾਮੇ ਵਿੱਚ ਆ ਕੇ ਉਸ ਅਕਾਲ ਪੁਰਖ ਨੇ ਕੀਤਾ। ਹਰੇਕ ਦੀ ਜਿਹੜੀ ਅਲੱਗ-ਅਲੱਗ ਦ- ਦਲੀਲ ਆ, ਹਰੇਕ ਕੋਈ ਤਰਕ ਦੀ ਕਸਵੱਟੀ 'ਤੇ ਉਤਰਨੀ ਚਾਹੁੰਦਾ ਆ ਵੀ ਮੈਂ ਇੱਦਾਂ ਕਹਿੰਦਾ, ਮੈਂ ਇੱਦਾਂ ਕਹਿੰਦਾ। ਜਿਨ੍ਹਾਂ ਤੋਂ ਬੁੱਝਿਆ ਨਹੀਂ ਜਾਂਦਾ ਉਹ ਹੋਰ ਗੱਲਾਂ ਕਰਦੇ ਨੇ। ਹੌਲੀ ਹੌਲੀ ਜੇ ਆਪਾਂ ਗੱਲ ਬੁੱਝਣ ਦੀ ਕਰੀਏ ਜਾਂ ਆਪਾਂ ਮਾਡਰਨਾਈਜੇਸ਼ਨ ਦੀ ਗੱਲ ਕਰੀਏ ਤਰਕ ਦੀ, ਇਸੇ ਤਰ੍ਹਾਂ ਮਨੁੱਖ ਨੂੰ ਹੌਲੀ ਹੌਲੀ ਯੂਨੀਵਰਸ ਦਾ ਪਤਾ ਲੱਗਿਆ, ਪਲੈਨਟਸ ਦਾ ਪਤਾ ਲੱਗਿਆ, ਜਿਹੜੀਆਂ ਕਿ ਨੋਏਬਲ ਚੀਜ਼ਾਂ ਆ। ਫਿਰ ਕਲਪਨਾ ਨੂੰ ਕੀ ਆ, ਉਸ ਕਲਪਨਾ ਨੂੰ ਹੌਲੀ ਹੌਲੀ ਉਹ ਆਪਾਂ ਕਹਿ ਦਈਏ ਵੀ ਰਿਐਲਿਟੀ ਦੇ ਵਿੱਚ ਉਹਨੂੰ ਮਹਿਸੂਸ ਕੀਤਾ, ਆਪਣੀ ਬੁੱਧੀ ਦੀ ਇੰਨੀ ਕੁ ਟੇਕ ਆ। ਅਤੇ ਪੁਰਾਤਨ ਲਿਖਤਾਂ 'ਚ ਲਿਖਿਆ ਵੀ ਜਿਹੜਾ ਕੌਤਕ ਵਰਤ ਗਿਆ ਇਹ ਗੁਰੂ ਜੀ ਦੀ ਸੋਚ ਤੱਕ ਆਪਣੀ ਆਪਣੀ ਉੱਥੇ ਬੁੱਧੀ ਨਹੀਂ ਜਾ ਸਕਦੀ। ਪਰ ਜਿਹੜੇ ਮਾਡਰਨ ਨੇ ਤਰਕ ਕਰਦੇ ਨੇ, ਕਿਉਂਕਿ ਮਨੁੱਖ ਜਨਮ ਹੀ ਜਿਹੜਾ ਮ- ਉਹਨਾਂ ਦਾ ਜਿਹੜਾ ਮਨੁੱਖੀ ਸੀਗਾ, ਪਰ ਉਹ ਆਪ ਅਕਾਲ ਪੁਰਖ ਸੀਗੇ, ਬਹੁਤ ਬੜੇ ਵਿਦਵਾਨ ਸੀ। ਪਰ ਜਿਹੜੇ ਵਿਦਵਾਨ ਆ ਉਹ ਕੋ ਥੋੜ੍ਹੇ ਜਿਹੇ ਵਿਦਵਾਨ ਆ ਜਿਹੜੇ ਲਿਮਿਟ 'ਚ ਰਹਿ ਕੇ ਗੱਲ ਕਰਦੇ ਨੇ। ਅਤੇ ਉਹਨਾਂ ਵਿੱਚੋਂ ਦੋ ਉਹਨਾਂ ਦਾ ਮੈਂ ਵਰਣਨ ਕਰਾਂਗਾ। ਇੱਕ ਤਾਂ ਹੋਏ ਨੇ ਦਿੱਲੀ ਵਾਲੇ ਹਰਭਜਨ ਸਿੰਘ ਜੀ।
ਜਿਹੜੇ ਦਿੱਲੀ ਵਾਲੇ ਹਰਭਜਨ ਸਿੰਘ ਜੀ ਹੋਏ ਨੇ, ਇਹਨਾਂ ਨੇ ਇੱਕ ਕਵਿਤਾ ਲਿਖੀ ਆ। ਇੱਕ ਤਾਂ ਤਰਕਵਾਦੀ ਹੋਏ ਨੇ ਸੁਰਜੀਤ ਪਾਤਰ, ਨੋਰਮਲੀ ਸਾਰਿਆਂ ਨੂੰ ਪਤਾ ਆ। ਉਹਨਾਂ ਨੇ ਵੀ ਉਸ ਖਾਲਸਾ ਸਿਰਜਣਾ ਦਿਵਸ ਦੀ ਆਪਣੀ ਕਵਿਤਾ ਲਿਖੀ ਆ, ਪਰ ਉਹਦੇ ਵਿੱਚ ਉਹਨੇ ਇੱਕ ਤਰਕ ਪੈਦਾ ਕੀਤਾ ਵੀ ਕਿਉਂ ਹੋਇਆ, ਕਿਵੇਂ ਹੋਇਆ। ਪਰ ਦਿੱਲੀ ਵਾਲੇ ਹਰਭਜਨ ਸਿੰਘ ਜੀ ਨੇ ਪੂਰਾ ਉਸ ਕਵਿਤਾ ਦੇ ਵਿੱਚ ਇੱਕ ਪਛਤਾਵਾ ਪ੍ਰਗਟ ਕੀਤਾ। ਪਛਤਾਵਾ ਇਹ ਸੀਗਾ ਵੀ ਜਦੋਂ ਗੁਰੂ ਜੀ ਨੇ ਸੀਸ ਮੰਗਿਆ, ਉਸ ਜਦੋਂ ਸੀਸ ਮੰਗਿਆ, ਜਦੋਂ ਪਹਿਲੇ ਪਿਆਰਿਆਂ ਵਿੱਚੋਂ ਪਹਿਲਾ ਪਿਆਰਾ ਉੱਠਿਆ, ਉਹਦੇ ਨਾਲ ਦੇ ਬੰਦੇ ਦੇ ਦਿਮਾਗ 'ਚ ਇੱਕ ਫੁਰਨਾ ਆਇਆ ਵੀ ਮੈਂ ਜੇ ਮੈਂ ਉੱਠ ਖੜ੍ਹਦਾ ਤਾਂ, ਜੇ ਮੈਨੂੰ ਪਤਾ ਪਹਿਲਾਂ ਲੱਗ ਜਾਂਦਾ ਤਾਂ ਮੈਂ ਵੀ ਉੱਠ ਖੜ੍ਹਨਾ ਸੀਗਾ, ਵੀ ਮੈਂ ਪੰਜ ਪਿਆਰਾ ਸਾਜਿਆ ਜਾਣਾ ਸੀਗਾ। ਅਤੇ ਉਸ ਸਾਰੀ ਕਲਪਨਾ ਨੂੰ ਇੱਕ ਪਛਤਾਵੇ 'ਤੇ ਆ ਕੇ ਗੱਲ ਨਿਬੇੜਤੀ। ਉਸ ਬੰਦੇ ਨੂੰ ਪਛਤਾਵਾ ਹੋਇਆ ਵੀ ਮੈਂ ਕਿਉਂ ਨਹੀਂ ਉੱਠਿਆ। ਅਤੇ ਦੂਸਰੇ ਪਾਸੇ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਹੋਏ ਨੇ, ਹੁਣ ਇਸ ਦੁਨੀਆ 'ਚ ਨਹੀਂ ਰਹੇ। ਉਹਨੇ ਜਿਹੜਾ ਦਾਅਵਾ ਕੀਤਾ, ਉਹ ਕੋਈ ਡਰ, ਘਬਰਾਹਟ, ਪਛਤਾਵੇ ਦਾ ਮਾਹੌਲ ਹੀ ਸੀ, ਹੋ ਸਕਦਾ ਸੀ, ਇਸ ਚੀਜ਼ ਨੂੰ ਨਹੀਂ ਦੱਸਿਆ। ਉਹ ਜਿਹੜੀ ਸੰਗਤ ਸੀਗੀ, ਉਹਨੇ ਦੱਸਿਆ ਵੀ ਕੋਈ ਆਮ ਸੰਗਤ ਨਹੀਂ ਪਹੁੰਚੀ ਸੀਗੀ, ਉਹ ਪੂਰੇ ਨੌ ਗੁਰੂ ਸਾਹਿਬਾਨਾਂ ਦੀ ਕਿਰਤ ਕਮਾਈ ਦੀ ਸੰਗਤ ਸੀਗੀ, ਨੌ ਪਾਤਸ਼ਾਹੀਆਂ ਦੀ ਕਮਾਈ ਚੋਂ ਸੰਗਤ ਸਾਰੀ ਉੱਥੇ ਪਹੁੰਚੀ ਸੀ। ਕੋਈ ਸ਼ੰਕਾ, ਕੋਈ ਘਬਰਾਹਟ ਵਾਲੀ ਕੋਈ ਗੱਲ ਹੀ ਨਹੀਂ ਸੀਗੀ ਉੱਥੇ। ਜਿਵੇਂ ਕਹਿੰਦੇ ਆ ਨਾ ਜੀ, ਉੱਥੇ ਇੱਕਦਮ ਚੁੱਪ ਛਾ ਗਈ, ਕੋਈ ਉੱਠ ਕੇ ਭੱਜ ਗਿਆ, ਕੋਈ ਇੱਧਰ ਚੱਲ ਗਿਆ। ਪਰ ਜਦੋਂ ਗੁਰੂ ਮਹਾਰਾਜ ਜੀ ਨੇ ਉਦੋਂ ਪਹਿਲੀ ਵਾਰ ਸੀਸ ਮੰਗਿਆ ਤਾਂ ਇੱਕ ਟਾਈਮ ਦੀ ਚੁੱਪ ਛਾ ਗਈ ਉੱਥੇ। ਉਸ ਟਾਈਮ ਦਾ ਜਿਹੜਾ ਗੈਪ ਆ, ਉਹ ਚੁੱਪੀ ਦਾ ਗੈਪ ਸੀਗਾ। ਅਤੇ ਗੱਲ ਸੱਚਾਈ ਦੀ ਬਿਲਕੁਲ ਨੇੜੇ ਤੱਕ ਜਾ ਕੇ ਉਹੀ ਬੰਦਾ ਕਰ ਸਕਦਾ ਜਿਹੜਾ ਕਿ ਗੁਰੂ ਦੇ ਪੂਰਾ ਲੜ ਲੱਗ ਚੁੱਕਾ ਹੋਵੇ। ਇਸ ਜਿਹੜਾ ਚੁੱਪ ਦਾ ਕਾਰਨ ਆ, ਉਹਨੇ ਦੱਸਿਆ ਵੀ ਇਹਨੂੰ ਘੱਟੋ ਘੱਟ ਦੋ ਸਦੀਆਂ ਲੱਗ ਗਈਆਂ ਆ, ਦੋ ਸਦੀਆਂ ਦਾ ਛਿੰਨ ਪਿੱਛੇ ਖੜ੍ਹੀਆਂ ਆ। ਅਤੇ ਉਹ ਜਿਹੜਾ ਸਿੱਖ ਆ, ਉਹਨੇ ਆਪਣਾ ਜਿਹੜਾ ਫਾਸਲਾ ਗੁਰੂ ਦੇ ਵਿੱਚ ਚੰਗੀ ਸੰਪੂਰਨ ਗੁਰੂ ਨੂੰ ਦੇਖਿਆ, ਤਾਂ ਜਾ ਕੇ ਉਹ ਜਿਹੜਾ ਪਹਿਲਾ ਸਿੱਖ ਖੜ੍ਹਾ ਹੋਇਆ ਸੀਗਾ। ਅਤੇ ਜਿਹੜਾ ਫਾਸਲਾ ਜਿਹੜਾ ਖਤਮ ਕਰਨਾ, ਜਿਹੜਾ ਮੌਤ ਦਾ ਛਿੰਨ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ। ਅਤੇ ਗੁਰੂ ਜੀ ਨੇ ਇਸੇ ਕਰਕੇ ਉਸ ਮੌਤ ਦੇ ਛਿੰਨ ਦਾ ਜਿਹੜਾ ਦ੍ਰਿਸ਼ ਸੀਗਾ ਉਹ ਪੂਰਾ ਪ੍ਰਗਟ ਕੀਤਾ। ਉਹ ਕਿਵੇਂ ਇੱਕ ਦੂਜੇ 'ਤੇ ਤੁਸੀਂ ਆਪਣਾ ਭਰੋਸਾ ਪੂਰੀ ਤਰ੍ਹਾਂ ਜਿੱਤ ਸਕਦੇ ਸੀਗੇ, ਉਹ ਮੌਤ ਦੇ ਛਿੰਨ ਤੋਂ ਹੀ ਦੇਖ ਸਕਦੇ ਸੀ। ਅਤੇ ਗੁਰੂ ਜੀ ਨੇ ਉਹ ਜਿਹੜਾ ਸੀਸ ਉਹ ਅਲੱਗ ਕੀਤਾ, ਅਲੱਗ ਕਰਕੇ ਪੰਜ ਪਿਆਰਿਆਂ ਨੂੰ ਦੁਬਾਰਾ ਬਾਹਰ ਲਿਆਂਦਾ ਗਿਆ, ਠੀਕ ਆ।
ਅਤੇ ਜਦੋਂ ਉਹ ਜਿਹੜਾ ਕਵੀ ਆ ਵਰਣਨ ਇਸ ਤਰ੍ਹਾਂ ਕਰਦਾ ਵੀ ਸੰਗਤ ਨੇ ਜਦੋਂ ਉਹਨਾਂ ਪੰਜਾਂ ਪਿਆਰਿਆਂ ਨੂੰ ਦੇਖਿਆ, ਉਹਨਾਂ ਦਾ ਜਿਹੜਾ ਔਰਾ ਇੰਨਾ ਜ਼ਿਆਦਾ ਪੋਜ਼ੀਟਿਵ ਸੀਗਾ, ਉਹ ਜਿੰਨੇ ਵੀ ਆਪਣੇ ਭੂਤਕਾਲ ਦੇ ਸ਼ਹੀਦ ਹੋਏ ਨੇ, ਉਹਨਾਂ ਦੀ ਜਿਹੜੀ ਸੁੰਦਰਤਾ ਦਾ ਜਲਾਓ ਉਹਨਾਂ 'ਤੇ ਪੂਰੇ ਚਿਹਰੇ 'ਤੇ ਤੇਜ਼ ਤਰ੍ਹਾਂ ਦਿਖਦਾ ਸੀਗਾ। ਜਿੰਨੇ ਵੀ ਸਾਰਾ ਇਹ ਸਾਰੇ ਇੱਕ ਹੋ ਗਏ, ਸਾਰਾ ਡਰ, ਪਛਤਾਵਾ, ਘਬਰਾਹਟ, ਸਾਰਾ ਕੁਝ ਹੀ ਉਹ ਸਾਰਾ ਕੁਝ ਢੇਰ ਕਰਤਾ, ਸਾਰਾ ਇੱਕ ਨਵਾਂ ਖਾਲਸਾ ਉਹਨੇ ਪ੍ਰਗਟ ਕੀਤਾ ਅਤੇ ਦੀਨ ਦੁਨੀਆ ਨੂੰ ਸਾਰਿਆਂ ਨੂੰ ਦਿਖਾ ਦਿੱਤਾ ਵੀ ਜਿਹੜਾ ਖਾਲਸਾ ਕਿਸੇ ਤੋਂ ਵੀ ਘੱਟ ਨਹੀਂ ਗੇ। ਅਤੇ ਇਸੇ ਤਰ੍ਹਾਂ ਬਾਕੀ ਤੁਸੀਂ ਸਾਰਾ ਇੱਕ ਪੜ੍ਹ ਚੁੱਕੇ ਹੋਏ ਆ ਵੀ ਕਿਵੇਂ ਖਾਲਸਾ ਦੀ ਸਥਾਪਨਾ ਹੋਈ, ਪੰਜ ਪਿਆਰੇ ਹੋਏ। ਥੋੜ੍ਹੇ ਜਿਹੇ ਕੋਈ ਸਵਾਲ ਸੀਗੇ ਅਤੇ ਇਹਨਾਂ ਦੇ ਆਪਾਂ ਜਵਾਬ ਆਪਾਂ ਥੋੜ੍ਹੇ ਨਾਲ ਤੁਹਾਨੂੰ ਡਿਸਕਸ ਕੀਤੇ ਆ। ਅਤੇ ਮੈਂ ਵੀ ਇਹਨਾਂ ਦੀ ਕਿਤਾਬਾਂ ਦੇ ਰੈਫਰੈਂਸ ਦੇ ਆਧਾਰ 'ਤੇ ਬੋਲ ਰਿਹਾ। ਜੇ ਤੁਹਾਨੂੰ ਲੱਗਦਾ ਵੀ ਕੁਛ ਮੈਂ ਕੁਛ ਗਲਤ ਬੋਲਿਆ ਆ, ਤਾਂ ਮੈਂ ਮੈਂ ਭੁੱਲ ਚੁੱਕ ਮੈਨੂੰ ਮਾਫ ਕਰ ਦੇਣਾ। ਬਹੁਤ ਬਹੁਤ ਧੰਨਵਾਦ।